ये एंट्री नहीं होगी हमारे पास। अगर वो कल को कोई हमारा कोई भी गांव का आदमी उसको पकड़ के पीटता है तो कोई जवाबदार नहीं होगा। अगर आपको कोई पीटेगा तो हम बोले हाँ यार ये हमारा आदमी है। लेकिन जिसने एंट्री नहीं करवाई है, हमारे पास इसका रिकॉर्ड नहीं है, पुलिस वेरिफिकेशन नहीं है, जहां से आप आए हो वहां की पुलिस वेरिफिकेशन नहीं है, जहां आप रह रहे हो जहां की पुलिस की वेरिफिकेशन नहीं है, तो आप हमारे कोई सके नहीं। क्लियर है ना? इन बातों का ध्यान रखना और एक से सामाजिक प्राणी बन के हमारे साथ रहना। ਮੈਂ ਜੀ ਕੈਪਟਨ ਧਰਮਿੰਦਰ ਸਿੰਘ, ਸਰਪੰਚ ਪਿੰਡ ਹਰਚੋਵਾਲ। ਪ੍ਰਵਾਸੀਆਂ ਦੁਆਰਾ ਪੰਜਾਬ ਦੇ ਵਿੱਚ ਬਹੁਤ ਹੀ ਘਿਨਾਉਣੀਆਂ ਹਰਕਤਾਂ ਨੂੰ ਅੰਜਾਮ ਦਿੱਤਾ ਗਿਆ, ਜਿਹਦੇ ਕਰਕੇ ਸਾਰਾ ਪੰਜਾਬ ਸਤਰਕ ਹੈ ਤੇ ਆਪਣੇ ਆਪਣੇ ਲੈਵਲ ਤੇ ਆਪਣੇ ਆਪਣੇ ਤਰੀਕੇ ਨਾਲ ਕਾਰਵਾਈ ਕਰ ਰਿਹਾ। ਤੇ ਇਸੇ ਕੜੀ ਤਹਿਤ ਗ੍ਰਾਮ ਪੰਚਾਇਤ ਹਰਚੋਵਾਲ ਨੇ ਇੱਕ ਨਿਰਣੇ ਕੀਤਾ ਹੈ ਕਿ ਜੋ ਵੀ ਸਾਡੇ ਪਿੰਡ ਵਿੱਚ ਪ੍ਰਵਾਸੀ ਚਾਹੇ ਆਸ-ਪਾਸ ਦਾ ਕਿਰਾਏਦਾਰ ਰਹਿੰਦਾ, ਉਹਨੂੰ ਅਸੀਂ ਬਾਏ ਰਿਕਾਰਡ ਰੱਖਾਂਗੇ। ਔਰ ਸਭ ਤੋਂ ਵੱਡੀ ਗੱਲ, ਐਜ ਏ ਕਾਨੂੰਨ ਵੀ ਇਹ ਕਹਿੰਦਾ ਆ ਕਿ ਅਗਰ ਤੁਹਾਡੇ ਪਿੰਡ ਕੋਈ ਕਿਰਾਏਦਾਰ ਰਹਿੰਦਾ ਆ ਤੇ ਉਹਦੀ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਉਹਦੇ ਆਪਣੇ ਪੁਲਿਸ ਸਟੇਸ਼ਨ ਤੋਂ ਔਰ ਜਿੱਥੇ ਉਹ ਰਹਿ ਰਿਹਾ ਉਸ ਪੁਲਿਸ ਸਟੇਸ਼ਨ ਤੋਂ ਵੈਰੀਫਿਕੇਸ਼ਨ ਹੋਣਾ ਜ਼ਰੂਰੀ ਹੈ। ਤੇ ਇਹਨਾਂ ਨੂੰ ਅਸੀਂ ਅੱਗੇ ਕੁਝ ਟਾਈਮ ਦੇ ਦਿੱਤਾ ਆ, ਐਂਟਰੀ ਵਗੈਰਾ ਰਜਿਸਟਰ ਮੇਨਟੇਨ ਕਰ ਲਈ ਗਈ ਹੈ ਤੇ ਇਹਨਾਂ ਨੂੰ ਅੱਗੇ ਕੁਝ ਦਿਨ ਦਿੱਤੇ ਨੇ ਕਿ ਇਸ ਦਿਨ ਤੱਕ ਤੁਹਾਡੀ ਟਿਲ ਡੇਟ ਹੈ, ਇਸ ਇਸ ਦਿਨ ਤੱਕ ਤੁਸੀਂ ਸਾਨੂੰ ਆਪਣੀ ਪੁਲਿਸ ਵੈਰੀਫਿਕੇਸ਼ਨ ਲਿਆ ਕੇ ਜਮ੍ਹਾਂ ਕਰਵਾ ਸਕਦੇ ਹੋ। ਅਗਰ ਉਸ ਦਿਨ ਤੱਕ ਇਹ ਆਪਣੀ ਪੁਲਿਸ ਵੈਰੀਫਿਕੇਸ਼ਨ ਨੂੰ ਜਮ੍ਹਾਂ ਕਰਾਉਂਦੇ ਆ ਤੇ ਵੈਲ ਐਂਡ ਗੁੱਡ, ਤੇ ਉਸ ਤੋਂ ਬਾਅਦ ਹੀ ਇਹਨਾਂ ਦੇ ਵਰਖਲਾਫ ਐਕਸ਼ਨ ਜ਼ਰੂਰ ਕਰਾਂਗੇ।